ਲੋਕਸਭਾ ਚੋਣ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਮੁਤਾਲਕ ਵੱਡੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ। ਲੋਕ ਔਰ ਆਸ-ਪਾਸ ਸਿਆਸੀ ਸਰਗਰਮੀਆਂ ਜੋ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚ ਜ਼ਰੂਰ ਇਹ ਚਰਚਾ ਚੱਲ ਰਹੀ ਹੈ ਕਿ ਕੀ ਕਾਂਗਰਸ ਪਾਰਟੀ ਗੱਠਜੋੜ ਕਰੇਗੀ। ਲਗਾਤਾਰ ਕਾਂਗਰਸ ਪਾਰਟੀ ਵੱਲੋਂ ਇੱਕ ਗੱਲ ਪ੍ਰਚਾਰੀ ਗਈ ਹੈ ਕਿ ਗੱਠਜੋੜ ਨਾ ਮਾਤਰ ਹੈਗਾ ਆ, ਗੱਠਜੋੜ ਨਹੀਂ ਕੀਤਾ ਜਾਵੇਗਾ। ਪੰਜਾਬ ਦੀਆਂ 13 ਦੀਆਂ 13 ਲੋਕਸਭਾ ਸੀਟਾਂ ਤੋਂ ਇਕੱਲਿਆਂ ਕਾਂਗਰਸ ਜਿਹੜੀ ਹੈ ਆਪਣੇ ਦਮ ਤੇ ਚੋਣ ਲੜੇਗੀ। ਇਹੋ ਜਿਹੇ ਪ੍ਰਚਾਰ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਕੀਤਾ ਜਾ ਰਿਹਾ, ਪਰ ਇਸ ਮਾਮਲੇ ਨੂੰ ਲੈ ਕੇ ਚਰਚਾ ਦੇ ਵਿੱਚ ਤੂਲ ਉਦੋਂ ਫੜੀ ਗਈ ਜਦੋਂ ਚੰਡੀਗੜ੍ਹ ਦੇ ਵਿੱਚ ਇਹ ਐਲਾਨ ਦਿੱਤਾ ਗਿਆ ਕਿ ਮੇਅਰ ਇਲੈਕਸ਼ਨਸ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਰਲ ਕੇ ਚੋਣ ਲੜਨਗੇ। ਹਾਲਾਂਕਿ ਉਸ ਇਲੈਕਸ਼ਨ ਦਾ ਨਤੀਜਾ ਕੁਝ ਹੋਰ ਨਿਕਲਿਆ, ਪਰ ਦੂਜੇ ਪਾਸੇ ਕਾਂਗਰਸ ਦੇ ਵਿੱਚ ਕਾਂਗਰਸ ਦੇ ਮੁਤਾਲਕ ਖਾਸ ਕਰਕੇ ਇਹ ਚਰਚਾ ਦੁਬਾਰਾ ਛਿੜ ਗਈ ਹੈ। ਲਗਾਤਾਰ ਸਵਾਲ ਖੜੇ ਹੋ ਰਹੇ ਕਿ ਕੀ ਕਾਂਗਰਸ ਪਾਰਟੀ ਗੱਠਜੋੜ ਕਰੇਗੀ ਆਮ ਆਦਮੀ ਪਾਰਟੀ ਨਾਲ? ਔਰ ਦੂਜੀ ਗੱਲ, ਕਾਂਗਰਸ ਪਾਰਟੀ ਦੇ ਪੰਜਾਬ ਕਾਂਗਰਸ ਪਾਰਟੀ ਦੇ ਅੰਦਰੂਨ ਹਾਲਾਤਾਂ ਦੇ ਬਾਰੇ ਵੀ ਚਰਚਾ ਜਿਹੜੀ ਆ ਉਹ ਵਿਸਥਾਰਪੂਰਵਕ ਕੀਤੀ ਜਾ ਰਹੀ ਹੈ, ਕਿਉਂਕਿ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਜਿਹੜੇ ਪੰਜਾਬ ਦੇ ਇੰਚਾਰਜ ਲਾਏ ਗਏ ਨੇ ਕਾਂਗਰਸ ਦੇ ਵੱਲੋਂ, ਦੇਵੇਂਦਰ ਯਾਦਵ ਦੇ ਨਾਲ ਰਲ ਕੇ ਲਗਾਤਾਰ ਵਰਕਰਸ ਦੇ ਨਾਲ ਮੀਟਿੰਗ ਕਰ ਰਹੇ ਨੇ। ਜ਼ਿਲ੍ਹਾ ਪੱਧਰੀ ਮੀਟਿੰਗਸ ਚੱਲ ਰਹੀਆਂ ਨੇ, ਪੰਜਾਬ ਦੇ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਜਾ ਕੇ ਮੀਟਿੰਗਸ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਪਰ ਇਸ ਮਾਮਲੇ ਨੂੰ ਲੈ ਕੇ ਖਾਸ ਕਰਕੇ ਨਵਜੋਤ ਸਿੰਘ ਸਿੱਧੂ ਦਾ ਚਿਹਰਾ ਜਿਹੜਾ ਆ ਉਹ ਇਸ ਮੀਟਿੰਗ ਦੇ ਵਿੱਚ ਨਜ਼ਰ ਨਹੀਂ ਆਉਂਦਾ। ਉਹ ਇਹੋ ਜਿਹੀਆਂ ਮੀਟਿੰਗਸ ਦੇ ਵਿੱਚ ਨਵਜੋਤ ਸਿੱਧੂ ਨਾ ਨਜ਼ਰ ਆਉਂਦੇ ਨੇ ਤੇ ਨਾ ਹੀ ਪੋਸਟਰਾਂ ਦੇ ਵਿੱਚ, ਬੈਨਰਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਚਿਹਰਾ ਨਜ਼ਰ ਆਉਂਦਾ ਆ। ਇਸ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ। ਖੈਰ, ਇਸੇ ਮੁਤਾਲਕ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਸਵਾਲ ਪੁੱਛੇ ਗਏ ਨੇ। ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਦੋਂ ਲੁਧਿਆਣੇ ਜ਼ਿਲ੍ਹਾ ਪੱਧਰੀ ਮੀਟਿੰਗ ਦੇ ਵਿੱਚ ਆਏ ਹੁੰਦੇ ਨੇ, ਉਸ ਵੇਲੇ ਉਹਨਾਂ ਤੋਂ ਸਵਾਲ ਪੁੱਛੇ ਗਏ ਔਰ ਗੱਠਜੋੜ ਨੂੰ ਲੈ ਕੇ ਚਰਚਾ ਕੀਤੀ ਗਈ। ਪਰ ਆਖਰਕਾਰ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਗੱਠਜੋੜ ਨੂੰ ਦੁਬਾਰਾ ਸਿਰੇ ਤੋਂ ਨਕਾਰ ਦਿੱਤਾ ਔਰ ਜਦੋਂ ਚੰਡੀਗੜ੍ਹ ਦਾ ਹਵਾਲਾ ਦਿੱਤਾ ਗਿਆ ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਚੰਡੀਗੜ੍ਹ ਦੇ ਵਿੱਚ ਜੋ ਹੋਇਆ ਉਹ ਚੰਡੀਗੜ੍ਹ ਦਾ ਬਿਜ਼ਨਸ ਹੈਗਾ ਆ, ਸਾਡਾ ਪੰਜਾਬ ਹੈ ਔਰ ਪੰਜਾਬ ਦੇ ਵਿੱਚ ਜੋ ਹੋਵੇਗਾ ਉਹ ਅਸੀਂ ਡਿਸਾਈਡ ਕਰਾਂਗੇ। ਔਰ ਉਸ ਮਾਮਲੇ ਨੂੰ ਲੈ ਕੇ ਅਜੇ ਤੱਕ ਤਾਂ ਇਹੀ ਚਰਚਾਵਾਂ ਕੀਤੀਆਂ ਜਾ ਰਹੀਆਂ ਨੇ ਕਿ ਕੋਈ ਗੱਠਜੋੜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਨਹੀਂ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਉਹਨਾਂ ਸੂਬਿਆਂ ਦੇ ਵਿੱਚੋਂ ਹੈਗਾ ਆ ਜਿੱਥੇ ਅਜੇ ਤੱਕ ਗੱਠਜੋੜ ਨੂੰ ਲੈ ਕੇ ਵਿਵਾਦ ਬਣਿਆ ਹੋਇਆ। ਇਹੋ ਜਿਹਾ ਹੀ ਵਿਵਾਦ ਜਿਹੜਾ ਹੈਗਾ ਉਹ ਬੰਗਾਲ ਨੂੰ ਲੈ ਕੇ ਵੀ ਛਿੜਿਆ ਹੋਇਆ। ਉੱਥੇ ਵੀ ਜਿਹੜੇ ਮਾਇਆਵਤੀ ਦੀ ਸਰਕਾਰ ਹੈਗੀ ਹੈ ਉਹ ਕਾਂਗਰਸ ਦੇ ਨਾਲ ਗੱਠਜੋੜ ਕਰਨ ਨੂੰ ਤਿਆਰ ਨਹੀਂ ਹੈ, ਜਿਸ ਦੇ ਨਾਲ INDIA ਗੱਠਜੋੜ ਨੂੰ ਜ਼ਰੂਰ ਵੱਡਾ ਝਟਕਾ ਲੱਗਿਆ ਆ। ਪਰ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਅੰਦਰ ਹਾਲਾਤ ਉਸੇ ਤਰ੍ਹਾਂ ਬਰਕਰਾਰ ਨੇ। ਕਾਂਗਰਸ ਪਾਰਟੀ ਜਿਹੜੀ ਪੰਜਾਬ ਦੀ ਹੈ ਉਸ ਦਾ ਇਹੀ ਕਹਿਣਾ ਆ ਕਿ ਗੱਠਜੋੜ ਉਹਨਾਂ ਦੇ ਵੱਲੋਂ ਹਰਗਿਜ਼ ਨਹੀਂ ਕੀਤਾ ਜਾਵੇਗਾ। ਚੰਡੀਗੜ੍ਹ ਦੇ ਵਿੱਚ ਜੋ ਹੋਇਆ ਉਹ ਚੰਡੀਗੜ੍ਹ ਦਾ ਆਪਣਾ ਬਿਜ਼ਨਸ ਹੈ, ਇਹ ਕਹਿ ਕੇ ਉਸ ਨੂੰ ਨਕਾਰ ਦਿੱਤਾ ਗਿਆ। ਔਰ ਦੂਜੇ ਪਾਸੇ ਜਦੋਂ ਨਵਜੋਤ ਸਿੰਘ ਸਿੱਧੂ ਦੇ ਨਾ ਹੋਣ ਬਾਰੇ, ਉਹਨਾਂ ਦੀ ਗੈਰ ਮੌਜੂਦਗੀ ਬਾਰੇ ਸਵਾਲ ਚੁੱਕੇ ਗਏ ਤਾਂ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਵਾਰ ਪਹਿਲਾਂ ਨਾਲੋਂ ਕਈ ਹੋਰ ਤੇਵਰ ਦਿਖਾਉਂਦੇ ਨਜ਼ਰ ਆਏ ਨੇ। ਪਹਿਲਾਂ ਜਿੱਥੇ ਬੜੇ ਤੈਸ਼ ਦੇ ਵਿੱਚ ਆ ਕੇ ਨਾ ਚਾਹੁੰਦਿਆਂ ਹੋਇਆਂ ਵੀ ਘੁਮਾ ਫਿਰਾ ਕੇ ਟਿੱਪਣੀ ਕਰ ਜਾਂਦੇ ਸੀ, ਇਸ ਵਾਰ ਪਰਦਾ ਢੱਕਦੇ ਨਜ਼ਰ ਆਏ ਨੇ, ਇਸ ਵਾਰ ਪਰਦਾ ਕਰਦੇ ਨਜ਼ਰ ਆਏ ਨੇ। ਸਾਫ਼ ਤੌਰ ਦੇ ਉੱਤੇ ਨਵਜੋਤ ਸਿੰਘ ਸਿੱਧੂ ਦੀ ਗੈਰ ਮੌਜੂਦਗੀ ਦੇ ਉੱਤੇ ਪੀਪੀਸੀਸੀ ਪ੍ਰਧਾਨ ਉਸ ਤੈਸ਼ ਦੇ ਨਾਲ ਬੋਲਦੇ ਨਹੀਂ ਨਜ਼ਰ ਆ ਰਹੇ, ਸਗੋਂ ਉਹਨਾਂ ਦੀ ਗੈਰ ਮੌਜੂਦਗੀ ਨੂੰ ਬੜੇ ਆਰਾਮ ਦੇ ਨਾਲ ਆਊਟ ਆਫ ਫਰੇਮ ਕਰਦੇ ਨਜ਼ਰ ਆ ਰਹੇ ਨੇ। ਆਖਰਕਾਰ ਕੀ ਪੂਰੀ ਗੱਲਬਾਤ ਹੋਈ ਹੈ ਪੀਪੀਸੀਸੀ ਪ੍ਰਧਾਨ ਦੇ ਨਾਲ, ਆਓ ਸੁਣਦੇ ਹਾਂ।
ਸੋ ਅੱਜ ਦਾ ਜਿਹੜੀ ਇਹ ਮੀਟਿੰਗ ਹੈ, ਲੋਕ ਸਭਾ ਦੇ ਮੱਦੇਨਜ਼ਰ ਇਹ ਮੀਟਿੰਗਸ ਕੀਤੀਆਂ ਜਾ ਰਹੀਆਂ।
ਵੱਡਾ ਕੈਮਰਾ ਕਿਹਦਾ ਹੈ? ਸੰਨੀ, ਥੋੜਾ ਕੈਮਰਾ ਪਿੱਛੇ।
ਲੋਕ ਸਭਾ ਦੀਆਂ ਐਕਸਟੈਂਡਡ ਮੀਟਿੰਗਸ ਨੇ। ਇਹਦੇ ਵਿੱਚ ਅਸੀਂ ਸਾਡੇ ਬਲਾਕ ਪ੍ਰੈਜ਼ੀਡੈਂਟਸ, ਬਲਾਕ ਕਮੇਟੀਆਂ ਤੇ ਮੰਡਲ, ਸਾਡਾ ਨਵਾਂ ਇੱਕ ਯੂਨਿਟ ਤਿਆਰ ਹੋਇਆ ਹੈ, ਮੰਡਲ ਪ੍ਰਧਾਨਾਂ ਨੂੰ ਬੁਲਾਇਆ ਜਾਂਦਾ ਹੈ ਔਰ ਡੀਸੀਸੀ, ਡਿਸਟ੍ਰਿਕਟ ਕਮੇਟੀ, ਦੋ ਤਿੰਨ ਇਹਦੇ ਵਿੱਚ ਜ਼ਿਲ੍ਹਾ ਪ੍ਰਧਾਨ ਪੈ ਜਾਂਦੇ ਨੇ। ਸੋ ਇਸ ਕਰਕੇ ਅੱਜ ਉਹ ਤਮਾਮ ਅਹੁਦੇਦਾਰ ਸਾਹਿਬਾਨਾਂ ਦੀ ਜਿਹੜੀ ਐਕਸਟੈਂਡਡ ਮੀਟਿੰਗ ਲੋਕ ਸਭਾ, ਉਹਦੇ ਨਾਲ ਇੱਕ ਖੁੱਲੀ ਚਰਚਾ ਦਵਿੰਦਰ ਯਾਦਵ ਜੀ, ਇਹ ਪਹਿਲਾ ਪ੍ਰੋਗਰਾਮ ਹੈ, ਪਹਿਲੀ ਵਾਰੀ ਹੋ ਰਿਹਾ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਜਿਹੜੇ ਪ੍ਰਭਾਰੀ ਹੈ, ਉਹ ਹਰ ਵਿਅਕਤੀ ਨਾਲ ਆਪਣੀ ਖੁੱਲ ਕੇ ਗੱਲ ਕਰਦੇ। ਸੋ ਲੋਕ ਆਪਣੇ ਆਪਣੇ ਵਿਚਾਰ ਰੱਖਦੇ ਨੇ, ਸਾਨੂੰ ਕੁਝ ਜੇ ਕੋਈ ਕਮੀਆਂ ਹੁੰਦੀਆਂ ਸਾਡੇ 'ਚ, ਉਹਨੂੰ ਠੀਕ ਕਰਨ ਵਾਸਤੇ ਕਹਿੰਦੇ ਨੇ। ਆਰਗੇਨਾਈਜੇਸ਼ਨ ਸਟਰਕਚਰ ਦੇ ਵਿੱਚ ਕਿਤੇ ਕਿੰਤੂ ਪਰੰਤੂ ਹੈ, ਉਹਦੇ ਤੇ ਟਿੱਪਾ ਟਿੱਪਣੀ ਕੀਤੀ ਜਾਂਦੀ ਹੈ। ਜਾਣੀ ਕਿ ਡੈਮੋਕ੍ਰੇਸੀ ਤਾਂ ਪਾਰਟੀ 'ਚ ਹੈ ਹੀ ਹੈ, ਲੇਕਿਨ ਆਮ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਹੈ, ਜਿਹੜੇ ਕਿ ਵਰਕਰ ਨੇ ਪਹਿਲੀ ਥੱਲੜੀ ਕਤਾਰ ਦੇ, ਕਿ ਤੁਸੀਂ ਅਗਰ ਲੱਗਦਾ ਤੁਹਾਨੂੰ ਕਿਤੇ ਕੁਝ ਠੀਕ ਕਰਨ ਦੀ ਜ਼ਰੂਰਤ ਹੈ ਸਿਸਟਮ 'ਚ, ਤਾਂ ਉਹ ਸਾਨੂੰ ਦੱਸੋ, ਸੋ that ਅਸੀਂ ਉਹਨੂੰ ਠੀਕ ਕਰੀਏ।
ਤੇ ਚੰਡੀਗੜ੍ਹ ਦੇ ਵਿੱਚ ਜਿਹੜਾ ਗੱਠਜੋੜ ਦਾ ਇਲੈਕਸ਼ਨ ਹੋ ਰਿਹਾ, ਉਹਦੇ ਬਾਰੇ ਕੀ
ਚੋਣ ਹੋ ਰਹੀ ਹੈ ਜਿਹੜੀ ਮੇਅਰ ਦੀ, ਤੇ ਪੰਜਾਬ ਦੇ ਵਿੱਚ ਕਿਹੋ ਜਿਹੀ ਤਸਵੀਰ ਸਮਝਦੇ ਹੋ? ਕਿਉਂਕਿ ਇਹ ਤਾਂ ਬੜੀ
ਮੈਂ ਵਾਰ-ਵਾਰ ਇੱਕ ਹੀ ਗੱਲ, ਬਹੁਤ ਵਾਰ ਇਹਦੇ ਤੇ ਚਰਚਾ, ਔਰ ਚੰਡੀਗੜ੍ਹ 'ਚ ਕੀ ਹੋ ਰਿਹਾ ਹੈ ਜਾਂ ਕਿਤੇ ਹੋਰ ਦੇਸ਼ 'ਚ ਕੀ ਹੋ ਰਿਹਾ ਹੈ, ਮੈਨੂੰ ਕੋਈ ਜ਼ਿਆਦਾ ਮੈਂ ਤਵੱਜੋ ਘੱਟ ਦਿੰਦਾ ਹੈ। ਮੈਂ ਕੇਵਲ ਪੰਜਾਬ ਤੇ, because Punjab ਦਾ ਮੇਰੇ ਕੋਲ ਕੰਮ ਹੈ, I can talk about Punjab. Punjab ਦੇ ਕਿਸੇ ਮੁੱਦੇ ਦੀ ਗੱਲ ਹੈ ਤਾਂ ਉਹ ਆਪਾਂ ਕਰ ਸਕਦੇ ਹਾਂ। ਸੋ ਮੈਨੂੰ ਲੱਗਦਾ ਹੈ ਕਿ ਇੱਥੇ ਕਾਂਗਰਸ ਪਾਰਟੀ 13 ਦੀਆਂ 13 ਸੀਟਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਦੀ ਤਿਆਰੀ ਲੈ ਕੇ ਜਿਹੜੀ ਚੱਲ ਰਹੀ ਹੈ। ਕੱਲ ਅਸੀਂ ਅੰਮ੍ਰਿਤਸਰ ਸਾਹਿਬ ਹੋ ਕੇ ਆਏ ਹਾਂ, ਹੁਣ ਅੱਜ ਅਸੀਂ ਲੁਧਿਆਣਾ ਆਏ ਹਾਂ। ਯਾਨੀ ਕਿ ਟੋਟਲ ਅਸੀਂ 8 ਲੋਕ ਸਭਾ ਦੀਆਂ ਮੀਟਿੰਗਸ ਇਸੇ ਤਰ੍ਹਾਂ ਐਕਸਟੈਂਡਡ ਕਰ ਚੁੱਕੇ ਹਾਂ। ਰੈਸਟ ਆਫ the meetings, ਕਿਉਂਕਿ 11 ਤਰੀਕ ਨੂੰ ਸਮਰਾਲਾ ਵਿਖੇ ਖਰਗੇ ਸਾਹਿਬ ਇੱਕ ਕਨਵੈਨਸ਼ਨ ਕਰ ਰਹੇ ਹੈ ਵਰਕਰ ਸਾਥੀਆਂ ਦੇ ਨਾਲ, ਅਹੁਦੇਦਾਰਾਂ ਨਾਲ, ਉਸ ਤੋਂ ਬਾਅਦ ਜਾਂ ਉਸ ਤੋਂ ਇਨ ਬਿਟਵੀਨ ਅਸੀਂ ਕਰਾਂਗੇ।
ਅੱਛਾ ਵੜਿੰਗ ਸਾਹਿਬ, ਇਹਨਾਂ ਤਸਵੀਰਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਗਾਇਬ ਹੈ ਕਿਧਰੇ, ਹਨਾ? ਕਿਵੇਂ ਦੇਖਦੇ ਹੋ ਤੁਸੀਂ ਕਾਂਗਰਸ, ਕਿਉਂਕਿ ਉਹ ਵੀ ਤਾਂ ਵਰਕਰ ਹੀ ਨੇ ਕਾਂਗਰਸ ਦੇ ਇੱਕ ਲੀਡਰ।
ਸੋ ਮੇਰੀ ਬੇਨਤੀ ਹੈ, ਜਾਣਬੁੱਝ ਕੇ ਕਈ ਵਾਰੀ ਤੁਸੀਂ ਐਸਾ ਸਵਾਲ ਕਰ ਦਿੰਦੇ ਹੋ। ਨਵਜੋਤ ਸਿੰਘ ਸਿੱਧੂ ਗਾਇਬ ਕਿਉਂ ਹੈ ਜਾਂ ਨਹੀਂ ਹੈ, ਕਿਉਂਕਿ ਬਹੁਤ ਸਾਰੇ ਪਾਰਟੀ ਦੇ ਲੀਡਰ ਨੇ। ਜ਼ਰੂਰੀ ਨਹੀਂ ਹੈ ਕਿ ਹਰ ਵਿਅਕਤੀ ਦਾ ਤਸਵੀਰ ਚ ਆਉਣਾ ਕੋਈ ਜ਼ਰੂਰੀ ਹੁੰਦਾ ਹੈ। ਇਹ ਅਕਾਲੀ ਦਲ 'ਚ ਰਿਵਾਜ ਹੈਗਾ, ਕਿਉਂਕਿ ਇੱਕ ਪਰਿਵਾਰ ਦੀ ਪਾਰਟੀ ਹੈ ਕਿ ਬਾਪੂ ਦੀ ਫੋਟੋ ਵੀ ਲੱਗੇਗੀ, ਫਿਰ ਮੁੰਡੇ ਦੀ ਵੀ ਲੱਗੇਗੀ, ਫਿਰ ਸਾਲੇ ਦੀ ਵੀ ਲੱਗੇਗੀ, ਫਿਰ ਬੀਬਾ ਜੀ ਦੀ ਵੀ ਲੱਗੇਗੀ। ਸਾਡੀ ਪਾਰਟੀ ਦੇ ਵਿੱਚ ਅਹੁਦੇਦਾਰ ਦੇ ਮੁਤਾਬਕ ਹੀ ਫੋਟੋਆਂ ਲੱਗਦੀਆਂ ਨੇ। ਬਹੁਤ ਸਾਰੇ ਸਾਡੇ ਸੀਨੀਅਰ ਲੀਡਰ ਸਾਹਿਬਾਨ ਨੇ, ਉਹ ਹੁੰਦੇ ਨੇ, ਉਹ ਐਕਸ ਹੋ ਜਾਂਦੇ ਨੇ। ਕੱਲ੍ਹ ਨੂੰ ਰਾਜਾ ਵੜਿੰਗ ਵੀ ਐਕਸ ਹੋ ਸਕਦਾ ਹੈ। ਸੋ ਇਹ ਜ਼ਰੂਰੀ ਨਹੀਂ ਹੈ ਕਿ ਜਦੋਂ ਮੈਂ ਐਕਸ ਹੋ ਜਾਂ ਤੇ ਫਿਰ ਮੇਰੀ ਫੋਟੋ ਉਹਦੇ ਵਿੱਚ ਲਾਈ ਜਾਏਗੀ। ਇਹ ਸਿਸਟਮ ਹੈ ਇੱਕ ਪਾਰਟੀ ਦਾ, ਇਹ ਪਾਰਟੀ ਦਾ ਹੈ।
ਸਰ, ਕੱਲ੍ਹ ਜੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੋਇਆ ਵਿਰੋਧ ਹੋਇਆ ਹੈਗਾ ਪਾਰਟੀ
ਅੰਮ੍ਰਿਤਸਰ ਦੇ ਵਿੱਚ ਵਿਰੋਧ ਹੋਇਆ ਨਾ?
ਸੋ ਮੈਂ ਉਹ ਵੀ ਤੁਹਾਨੂੰ ਕਹਿਣਾ ਚਾਹੁੰਦਾ ਕਿ ਅਸੀਂ ਉੱਥੇ ਬੈਠੇ ਸੀ, ਸਾਨੂੰ ਕਿਸੇ ਪ੍ਰਕਾਰ ਦਾ ਵਿਰੋਧ ਲੱਗਿਆ ਨਹੀਂ ਆ। That is a creation. ਆਪਣੀ ਆਪ ਹੀ ਕੋਈ ਬੰਦਾ ਹੁਣ ਮੁੰਡਾ ਉੱਠ ਕੇ ਕਦੀ ਸਵਾਲ ਇੱਥੇ ਹੁਣ 300 ਬੰਦੇ ਜਾਂ 500 ਬੰਦੇ ਦੇ ਵਰਕਰ ਸਾਥੀਆਂ ਚੋਂ ਕੋਈ ਨਾ ਕੋਈ ਉੱਠ ਕੇ ਗੱਲ ਕਹਿ ਸਕਦਾ ਹੈ ਖੜਾ ਹੋ ਕੇ ਸਾਨੂੰ ਕਿ ਜੀ ਅਸੀਂ ਚਾਹੁੰਦੇ ਹਾਂ ਸਾਡੀ ਫਲਾਂ ਬੰਦਾ ਸਾਡਾ ਹੋਣਾ ਚਾਹੀਦਾ ਇੱਛਾ ਦੇ ਮੁਤਾਬਕ। ਉਹ ਕੋਈ ਵਿਰੋਧ ਨਹੀਂ ਹੈ, ਉਹ ਇੰਟਰਨਲ ਡੈਮੋਕ੍ਰੇਸੀ ਹੈ ਔਰ ਆਪਣੀ ਗੱਲ।
Subscribe to One India channel and never miss an update.